ਆਏ ਆਏ, ਮਰ ਗਿਆ ਆਏ।
ਉਹ ਬਾਪੂ, ਆ ਕੀ ਕਰਾ ਲਿਆ?
ਆਏ ਮਰ ਗਿਆ, ਆਏ ਆਏ ਆਏ, ਮਰ ਗਿਆ ਆਏ ਓਏ।
ਉਹ ਆ ਕੀ ਹੋ ਗਿਆ?
ਆਏ ਹਾਏ, ਉਹ ਪੁੱਤ, ਉਹ ਕੀ ਦੱਸਾਂ ਤੈਨੂੰ ਓਏ, ਆਏ ਮਰ ਗਿਆ ਆਏ ਓਏ। ਉਹ ਆਪਣੇ ਬਾਹਰਲੇ ਘਰੋਂ ਆਇਆ, ਉਹ ਤੈਨੂੰ ਪਤਾ ਹੀ ਆ, ਉੱਥੇ ਆਪਣਾ ਗਧਾ ਰੱਖਿਆ ਹੋਇਆ।
ਆਹੋ।
ਉਹ ਅੱਜ ਮੇਰਾ, ਆਏ ਓਏ, ਉਹ ਮੇਰਾ ਮੂਡ ਬਣ ਗਿਆ, ਮੈਂ ਨਾ ਉਹਨੂੰ ਕੋਠੇ ਤੇ ਚੜਾਤਾ।
ਕਿਉਂ?
ਐਵੇਂ ਹੀ ਬਸ। ਤੇ ਫੇਰ ਮੈਂ ਉਹਨੂੰ ਥੱਲੇ ਲਾਵਾਂ ਤੋ ਥੱਲੇ ਉਤਰੇ ਨਾ, ਮੇਰੇ ਟੀਟਣੇ ਮਾਰੇ। ਹਾਰ ਕੇ ਮੈਂ ਥੱਲੇ ਕੋਠੜੀ ਚ ਆ ਕੇ ਪੈ ਗਿਆ।
ਹਾਂ।
ਉਹ ਮੈਂ ਦੇਖਿਆ ਆਪਣੀ ਛੱਤ ਤਾਂ ਬਾਲਿਆਂ ਦੀ ਐ, ਉੱਤੇ ਗਧਾ ਟੱਪੀ ਜਾਂਦਾ ਹੈ। ਕਿਤੇ ਮੈਂ ਕਿਹਾ ਛਾਤੀ ਨਾ ਤੋੜ ਦੇ।
ਹਾਂ।
ਆਏ ਹਾਏ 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 ਹਾਏ, ਮਰ ਗਿਆ। ਮੈਂ ਫੇਰ ਗਿਆ ਮੈਂ ਉੱਤੇ ਉਹਨੂੰ ਥੱਲੇ ਲਾਉਣ ਵਾਸਤੇ, ਉਹਨੇ ਮੇਰੇ ਇਹੋ ਜੀ ਲੱਤ ਮਾਰੀ, ਮੈਂ ਪੌੜੀਆਂ 'ਚ ਹੀ ਡਿੱਗ ਪਿਆ। ਓ ਹੋ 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 ਹੋ। ਤੇ ਫੇਰ ਕੀ ਹੋਇਆ? ਫੇਰ ਉਹ ਛੱਤ ਵੀ ਡਿੱਗ ਪਈ, ਗਧਾ ਵੀ ਥੱਲੇ ਆ ਗਿਆ।
ਉਹ।
ਉਹ ਪੁੱਤ, ਇਸ ਗੱਲ 'ਚ ਇੱਕ ਬਹੁਤ ਵੱਡਾ ਸਬਕ ਮਿਲਦਾ ਹੈ। ਜੇ ਆਪਾਂ ਕਿਸੇ ਗਧੇ ਨੂੰ ਉੱਚਾ ਚੁੱਕ ਦਈਏ ਨਾ, ਉਹਦੇ ਤਿੰਨ ਨੁਕਸਾਨ ਹੁੰਦੇ ਆ।
ਹੂੰ।
ਪਹਿਲਾ, ਉਹ ਆਪਦਾ ਨੁਕਸਾਨ ਕਰਦਾ ਹੈ। ਦੂਜਾ, ਉਹ ਉਸ ਥਾਂ ਦਾ ਤੇ ਘਰ ਦਾ ਨੁਕਸਾਨ ਕਰਦਾ ਹੈ। ਤੀਜਾ, ਉਹ ਜਿਹਨੇ ਉਹਨੂੰ ਉੱਚਾ ਚੁੱਕਿਆ ਹੁੰਦਾ ਹੈ ਨਾ, ਉਹਦਾ ਨੁਕਸਾਨ ਕਰਦਾ ਹੈ। ਆਏ ਓਏ, ਮਰ ਗਿਆ।
ਓਹੋ।